ਜੀ, ਤੁਸੀਂ ਕਿੰਨੀ ਮੱਕੀ ਬੀਜੋਗੇ ਆਪਦੇ ਵਾਹਣ 'ਚ?
ਮੱਕੀ। ਤੁਹਾਡੇ ਬੋਲ ਮੁਬਾਰਕ ਜੀ, ਅਜੇ ਮੈਂ ਬਣਿਆ ਨਹੀਂ ਭਾਈ ਸਾਹਿਬ।
ਸਰਕਾਰ ਨਾਲ
ਨਹੀਂ, ਕੋਈ ਗੱਲ ਨਹੀਂ।
ਬਾਈ ਜੀ, ਅੱਛਾ, ਉਸ ਤੋਂ ਅਗਲੀ ਗੱਲ ਹੈ,
ਸਾਡਾ ਸਪੀਕਰ ਸਾਹਿਬ ਇਹ ਕਹਿੰਦਾ ਕਿ ਝੰਡੇ ਲੈ ਕੇ ਵਿਹਲੜ ਆ ਸਾਡੇ ਅੱਗੇ ਆ ਜਾਂਦੇ ਆ।
ਕੌਣ ਕਹਿੰਦਾ?
ਆਪਣੇ ਸਪੀਕਰ ਸਾਹਿਬ ਬੋਲੇ।
ਸਿੰਘ ਸੰਧਵਾਂ ਦਾ।
ਸੰਧਵਾਂ, ਕਿਉਂਕਿ ਇਹ ਵਿਹਲੜਾਂ ਨੇ ਤੁਹਾਡੀ ਸਰਕਾਰ ਬਣਾਈ ਹੈ ਜੀ। ਤੁਸੀਂ ਆ ਕੇ ਉੱਥੇ ਧਰਨੇ ਦੇ ਵਿੱਚ ਬੈਠਦੇ ਸੀ ਸਾਡੇ 'ਚ, ਉਹ ਦੇਣ ਆ ਜਿਹੜੀ ਕਿ ਤੁਹਾਡੀ ਸਰਕਾਰ ਬਣੀ, ਠੀਕ ਹੈ ਜੀ। ਉਸੇ ਸਰਕਾਰ ਦੇ ਵਿੱਚ ਹੁਣ ਤੁਸੀਂ ਵੀ ਗਿਣਤੀ ਦੇ ਵਿੱਚ ਆ ਗਏ ਹੋ ਤੇ ਪਰ ਆਪਣਾ ਜਿਹੜਾ ਏਰੀਆ, ਇਸ ਏਰੀਏ ਨੂੰ ਬੜਾ ਬਚਾ ਕੇ ਰੱਖੋ। ਅਸੀਂ ਧੰਨਵਾਦ ਕਰਦੇ ਕਿ ਤੁਸੀਂ ਐਮਐਲਏ ਬਣੇ ਹੋ, ਪਰ ਸਾਡਾ ਜਿਹੜਾ ਹਾਈਬ੍ਰਿਡ ਝੋਨੇ ਦਾ ਇਹ ਮਸਲਾ ਹੱਲ ਕਰਾਓ, ਕਿਉਂਕਿ ਸਾਡੇ ਪਾਣੀ ਬਹੁਤ ਮਾੜੇ ਆ।
ਮੈਂ ਤੁਹਾਡੀ ਆਵਾਜ਼ ਉਠਾਊਂਗਾ ਭਾਈ ਸਾਹਿਬ, ਬਿਲਕੁਲ ਸੀਐਮ ਸਾਹਿਬ ਨਾਲ ਵੀ ਗੱਲ ਕਰਾਂਗੇ, ਕਿਉਂਕਿ ਮੈਨੂੰ ਤੁਹਾਡੇ ਨਾਲ ਵੱਧ ਤਾਂ ਮੈਨੂੰ ਆਪ ਨੂੰ ਦਰਦ ਆ, ਪਰ ਜਿਹੜੀ ਆਹ ਗੱਲ ਕਹਿਣੀ ਆ ਜੀ, ਮੈਂ ਇਸ ਗੱਲ ਦੀ ਸਖਤ ਨਿੰਦਿਆ ਕਰਦਾ, ਕਿਉਂਕਿ ਜਿੰਨਾ ਔਖਾ ਕਿਸਾਨ ਆ ਨਾ ਜੀ, ਸਹੀ ਮਾਇਨਿਆਂ 'ਚ ਦਿਲ ਤੋਂ ਬੋਲਦਾ ਮੈਂ ਐਜ਼ ਲੀਡਰ।
ਤੁਹਾਡੀ ਹੱਡ ਬੀਤੀ ਵੀ।
ਹਾਂ, ਮੇਰੀ ਹੱਡ ਬੀਤੀ ਵੀ ਹੈ ਜੀ। ਜਿੰਨਾ ਔਖਾ ਆਪਾਂ ਪੈਸਾ ਕਮਾਉਣੇ ਆ, ਕੋਈ ਨਾ ਕੋਈ ਇੰਡਸਟਰੀਲਿਸਟ, ਨਾ ਕੋਈ ਨੌਕਰੀ ਵਾਲਾ, ਸਭ ਤੋਂ ਵੱਧ ਔਖਾ ਪੈਸਾ ਅਗਰ ਕਿਸੇ ਦੀ ਜੇਬ 'ਚ ਪੈਂਦਾ ਤਾਂ ਉਹ ਆਪਾਂ
ਅਗਲਾ ਸਾਡਾ ਸਵਾਲ ਸੀਗਾ ਜੀ ਇੱਕ ਵੀ ਪਿਛਲੇ ਸਮੇਂ ਦੇ ਵਿੱਚ ਝੋਨੇ ਦੀ ਰਹਿੰਦ ਖੂੰਹਦ ਲੋਕ ਅੱਗ ਲਾਉਂਦੇ ਨੇ, ਉਦੋਂ ਸਾਡਾ ਸੈਟੇਲਾਈਟ ਕੰਮ ਕਰਦਾ, ਸਾਡੇ ਪੁਲਿਸ ਮੁਲਾਜ਼ਮ।